ਕਈ ਸਹੂਲਤਾਂ ਤੋਂ ਵਾਂਝਾ ਹੈ ਬੱਸੀ ਪਠਾਣਾਂ ਦਾ ਇਹ ਬੱਸ ਸਟੈਂਡ, ਕਿਉਂਕਿ ਚਾਰ ਕਰੋੜ ਦੀ ਲਾਗਤ ਦੇ ਨਾਲ ਬਣਾਇਆ ਗਿਆ ਸੀ। ਲੋਕਾਂ ਦੀ ਸਹੂਲਤ ਦੀ ਥਾਂ ਤੇ ਇਹ ਪਰੇਸ਼ਾਨੀ ਬਣਿਆ ਹੋਇਆ ਹੈ। ਦੱਸਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਲਗਭਗ ਚਾਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਬੱਸ ਸਟੈਂਡ ਬੱਸੀ ਪਠਾਣਾਂ ਵਿਖੇ ਬਣਾਇਆ ਗਿਆ ਸੀ, ਜੋ ਕਿ ਇੱਕ ਸਫੇਦ ਹਾਥੀ ਬਣ ਕੇ ਹੀ ਰਹਿ ਗਿਆ, ਜਿਸ ਦੀ ਤਾਜ਼ਾ ਉਦਾਹਰਨ ਬੱਸ ਸਟੈਂਡ ਦੇ ਇੱਕ ਗੇਟ ਨੂੰ ਬੰਦ ਕਰਨ ਤੋਂ ਸਾਫ਼ ਦੇਖੀ ਜਾ ਸਕਦੀ ਹੈ। ਅਕਸਰ ਇਹ ਵੀ ਦੇਖਣ ਵਿੱਚ ਆਉਂਦਾ ਹੈ ਕਿ ਜੋ ਬੱਸਾਂ ਦੇ ਡਰਾਈਵਰ ਨੇ, ਉਹ ਬੱਸ ਸਟੈਂਡ ਦੇ ਵਿੱਚ ਬੱਸ ਨੂੰ ਨਹੀਂ ਲੈ ਕੇ ਜਾਂਦੇ, ਸਗੋਂ ਮੇਨ ਸੜਕ ਦੇ ਉੱਤੋਂ ਖੜੀਆਂ ਸਵਾਰੀਆਂ ਨੂੰ ਹੀ ਬੱਸ ਦੇ ਵਿੱਚ ਚੜਾ ਕੇ ਲੈ ਜਾਂਦੇ ਨੇ, ਜਿਸ ਦੇ ਕਾਰਨ ਕਈ ਵੇਲੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਕਿਸੇ ਵੇਲੇ ਉਸ ਮੌਕੇ ਦੀ ਸਰਕਾਰ ਨੇ ਕਰੋੜਾਂ ਰੁਪਏ ਲਗਾ ਕੇ ਇਹ ਬੱਸ ਸਟੈਂਡ ਲੋਕਾਂ ਦੀ ਸਹੂਲਤ ਲਈ ਤਾਂ ਬਣਾਇਆ ਸੀ, ਪਰ ਇਹ ਅੱਜ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣਿਆ ਹੋਇਆ ਹੈ। ਇਹ ਬੱਸ ਸਟੈਂਡ ਸੰਬੰਧਕ ਅਧਿਕਾਰੀਆਂ ਦੀ ਅਣਦੇਖੀ ਕਾਰਨ ਕਈ ਸਹੂਲਤਾਂ ਤੋਂ ਵਾਂਝਾ ਹੋ ਕੇ ਵੀ ਰਿਹਾ ਜਾਪਦਾ ਹੈ। ਪਤਾ ਨਹੀਂ ਸੰਬੰਧਕ ਅਧਿਕਾਰੀ ਲੋਕਾਂ ਦੀ ਇਸ ਸਮੱਸਿਆ ਵੱਲ ਕਿਉਂ ਨਹੀਂ ਧਿਆਨ ਦੇ ਰਹੇ, ਜਿਸ ਦੇ ਕਾਰਨ ਬਜ਼ੁਰਗਾਂ, ਔਰਤਾਂ ਅਤੇ ਬਿਮਾਰਾਂ ਨੂੰ ਮੇਨ ਰੋਡ ਤੇ ਖੜੀਆਂ ਬੱਸਾਂ 'ਚ ਚੜ੍ਹਨ ਲਈ ਕਈ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਇਲਾਕੇ ਦੇ ਲੋਕਾਂ ਦੀ ਮੰਗ ਹੈ ਕਿ ਬੱਸ ਸਟੈਂਡ ਦੇ ਵਿੱਚ ਪਾਈਆਂ ਜਾਣ ਵਾਲੀਆਂ ਸਾਰੀਆਂ ਹੀ ਖਾਮੀਆਂ ਨੂੰ ਦੂਰ ਕੀਤਾ ਜਾ ਸਕੇ, ਤਾਂ ਜੋ ਲੋਕਾਂ ਦੇ ਲਈ ਬੱਸ ਸਟੈਂਡ ਦੇ ਵਿੱਚੋਂ ਹੀ ਬੱਸ ਤੇ ਸਵਾਰ ਹੋ ਕੇ ਆਪਣਾ ਸਫ਼ਰ ਸੁਖਾਲਾ ਤੈਅ ਕੀਤਾ ਜਾਵੇ ਤੇ ਕੋਈ ਪਰੇਸ਼ਾਨੀ ਨਾ ਆਵੇ, ਤਾਂ ਕਿ ਲੋਕਾਂ ਨੂੰ ਇਸ ਬੱਸ ਸਟੈਂਡ ਦਾ ਪੂਰਾ ਪੂਰਾ ਲਾਭ ਮਿਲ ਸਕੇ। ਕਈ ਸਹੂਲਤਾਂ ਤੋਂ ਵਾਂਝਾ ਹੈ ਬੱਸੀ ਪਠਾਣਾਂ ਦਾ ਇਹ ਬੱਸ ਸਟੈਂਡ, ਕਿਉਂਕਿ ਚਾਰ ਕਰੋੜ ਦੀ ਲਾਗਤ ਦੇ ਨਾਲ ਬਣਾਇਆ ਗਿਆ ਸੀ। ਲੋਕਾਂ ਦੀ ਸਹੂਲਤ ਦੀ ਥਾਂ ਤੇ ਇਹ ਪਰੇਸ਼ਾਨੀ ਬਣਿਆ ਹੋਇਆ ਹੈ। ਦੱਸਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਲਗਭਗ ਚਾਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਬੱਸ ਸਟੈਂਡ ਬੱਸੀ ਪਠਾਣਾਂ ਵਿਖੇ ਬਣਾਇਆ ਗਿਆ ਸੀ, ਜੋ ਕਿ ਇੱਕ ਸਫੇਦ ਹਾਥੀ ਬਣ ਕੇ ਹੀ ਰਹਿ ਗਿਆ, ਜਿਸ ਦੀ ਤਾਜ਼ਾ ਉਦਾਹਰਨ ਬੱਸ ਸਟੈਂਡ ਦੇ ਇੱਕ ਗੇਟ ਨੂੰ ਬੰਦ ਕਰਨ ਤੋਂ ਸਾਫ਼ ਦੇਖੀ ਜਾ ਸਕਦੀ ਹੈ। ਅਕਸਰ ਇਹ ਵੀ ਦੇਖਣ ਵਿੱਚ ਆਉਂਦਾ ਹੈ ਕਿ ਜੋ ਬੱਸਾਂ ਦੇ ਡਰਾਈਵਰ ਨੇ, ਉਹ ਬੱਸ ਸਟੈਂਡ ਦੇ ਵਿੱਚ ਬੱਸ ਨੂੰ ਨਹੀਂ ਲੈ ਕੇ ਜਾਂਦੇ, ਸਗੋਂ ਮੇਨ ਸੜਕ ਦੇ ਉੱਤੋਂ ਖੜੀਆਂ ਸਵਾਰੀਆਂ ਨੂੰ ਹੀ ਬੱਸ ਦੇ ਵਿੱਚ ਚੜਾ ਕੇ ਲੈ ਜਾਂਦੇ ਨੇ, ਜਿਸ ਦੇ ਕਾਰਨ ਕਈ ਵੇਲੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਕਿਸੇ ਵੇਲੇ ਉਸ ਮੌਕੇ ਦੀ ਸਰਕਾਰ ਨੇ ਕਰੋੜਾਂ ਰੁਪਏ ਲਗਾ ਕੇ ਇਹ ਬੱਸ ਸਟੈਂਡ ਲੋਕਾਂ ਦੀ ਸਹੂਲਤ ਲਈ ਤਾਂ ਬਣਾਇਆ ਸੀ, ਪਰ ਇਹ ਅੱਜ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣਿਆ ਹੋਇਆ ਹੈ। ਇਹ ਬੱਸ ਸਟੈਂਡ ਸੰਬੰਧਕ ਅਧਿਕਾਰੀਆਂ ਦੀ ਅਣਦੇਖੀ ਕਾਰਨ ਕਈ ਸਹੂਲਤਾਂ ਤੋਂ ਵਾਂਝਾ ਹੋ ਕੇ ਵੀ ਰਿਹਾ ਜਾਪਦਾ ਹੈ। ਪਤਾ ਨਹੀਂ ਸੰਬੰਧਕ ਅਧਿਕਾਰੀ ਲੋਕਾਂ ਦੀ ਇਸ ਸਮੱਸਿਆ ਵੱਲ ਕਿਉਂ ਨਹੀਂ ਧਿਆਨ ਦੇ ਰਹੇ, ਜਿਸ ਦੇ ਕਾਰਨ ਬਜ਼ੁਰਗਾਂ, ਔਰਤਾਂ ਅਤੇ ਬਿਮਾਰਾਂ ਨੂੰ ਮੇਨ ਰੋਡ ਤੇ ਖੜੀਆਂ ਬੱਸਾਂ 'ਚ ਚੜ੍ਹਨ ਲਈ ਕਈ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਇਲਾਕੇ ਦੇ ਲੋਕਾਂ ਦੀ ਮੰਗ ਹੈ ਕਿ ਬੱਸ ਸਟੈਂਡ ਦੇ ਵਿੱਚ ਪਾਈਆਂ ਜਾਣ ਵਾਲੀਆਂ ਸਾਰੀਆਂ ਹੀ ਖਾਮੀਆਂ ਨੂੰ ਦੂਰ ਕੀਤਾ ਜਾ ਸਕੇ, ਤਾਂ ਜੋ ਲੋਕਾਂ ਦੇ ਲਈ ਬੱਸ ਸਟੈਂਡ ਦੇ ਵਿੱਚੋਂ ਹੀ ਬੱਸ ਤੇ ਸਵਾਰ ਹੋ ਕੇ ਆਪਣਾ ਸਫ਼ਰ ਸੁਖਾਲਾ ਤੈਅ ਕੀਤਾ ਜਾਵੇ ਤੇ ਕੋਈ ਪਰੇਸ਼ਾਨੀ ਨਾ ਆਵੇ, ਤਾਂ ਕਿ ਲੋਕਾਂ ਨੂੰ ਇਸ ਬੱਸ ਸਟੈਂਡ ਦਾ ਪੂਰਾ ਪੂਰਾ ਲਾਭ ਮਿਲ ਸਕੇ।